ਹੋ ਹੋ ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਣਾਈਏ। ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਚਾਈਏ। ਇਸ ਤੋਂ ਪਹਿਲਾਂ ਪੈਣ ਮੁਸ਼ਕਿਲਾਂ, ਸਭ ਨੂੰ ਇਹ ਸੰਦੇਸ਼ ਪਹੁੰਚਾਈਏ। ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਣਾਈਏ।
ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ
ਨਹੀਂ ਭਾਈ, ਦੇਖੋ, ਮੈਂ ਤਾਂ ਆਪ ਸੋਚਦਾ ਵੀ ਇਹ ਸਾਡੇ ਵਾਤਾਵਰਨ ਨੂੰ ਦਰਖਤਾਂ ਦੀ ਜ਼ਰੂਰਤ ਆ। ਜੇ ਦਰਖਤ ਲੱਗੂਗੇ ਤਾਂ ਹੀ ਸਾਨੂੰ ਸਾਹ ਮਿਲੂਗਾ, ਤਾਂ ਹੀ ਪਾਣੀ, ਉਹ ਪਾਣੀ ਦੇਖੋ ਸ਼ਹਿਰ ਦੇ ਵਿੱਚ ਕਿ ਦੱਸਦੇ ਆ ਪੰਦਰਾਂ ਫੁੱਟ ਥੱਲੇ ਚਲੇ ਗਿਆ ਪਾਣੀ।
ਮੈਂ ਵੀਹ ਫੁੱਟ ਪੈਪ ਪਾਇਆ ਜੀ ਪੰਜ ਪਾਣੀ ਛੱਡ ਕੇ
ਸਾਰੇ ਪਾਣੀ ਛੱਡ ਰਿਹਾ ਆ, ਉਹਦਾ ਕਾਰਨ ਕੀ ਆ?
ਇੱਕ ਇੱਕ ਬੂੰਦ ਦੀ ਕੀਮਤ ਜਾਣੋ, ਇਸ ਪਾਣੀ ਦੀ ਕਦਰ ਪਛਾਣੋ।
ਪਾਣੀ ਨਿਕਲ ਜ਼ਿਆਦਾ ਰਿਹਾ ਆ, ਜਾਂਦਾ ਹੈ ਨਹੀਂ, ਦਰਖਤ ਘਟ ਰਹੇ ਆ।
ਵੀਹ ਫੁੱਟ ਪਾਇਆ ਨਾ।
ਇੱਕ ਇੱਕ ਬੂੰਦ ਦੀ ਕੀਮਤ ਜਾਣੋ, ਇਸ ਪਾਣੀ ਦੀ ਕਦਰ ਪਛਾਣੋ।
ਦੋਸਤੋ, ਅੱਜ ਅਸੀਂ ਪਿੰਡ ਮਹਿੰਦੀਪੁਰ ਦੇ ਵਿੱਚ ਖੜ੍ਹੇ ਹਾਂ ਔਰ ਪਿੰਡ ਵਾਲਿਆਂ ਨੇ ਔਰ ਕਪੂਰ ਸਾਹਿਬ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਉਪਰਾਲਾ ਕੀਤਾ ਹੈ ਪਲਾਂਟੇਸ਼ਨ ਕਰਨ ਦਾ।
ਮਿਲ ਕਰੀਏ ਪਰਬਾਤ ਫੇਰੀਆਂ, ਵਗਦੀਆਂ ਟੂਟੀਆਂ ਬੰਦ ਕਰਾਈਏ।
ਉਹਦੇ ਬਾਰੇ ਅੱਜ ਤੁਹਾਨੂੰ ਡਿਟੇਲ ਦੇ ਵਿੱਚ ਸਤਨਾਮ ਜੀ ਔਰ ਅੰਕੁਸ਼ ਜੀ ਇਹਦੇ ਬਾਰੇ ਦੱਸਣਗੇ ਕਿ ਕਿ ਅੱਜ ਦੀ ਜਿਹੜੀ ਪਲਾਂਟੇਸ਼ਨ ਹੈ ਉਹ ਕਿਸ ਰੂਪ ਉਪਲਕਸ਼ ਵਿੱਚ ਕਰਾਈ ਜਾ ਰਹੀ ਹੈ।
ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਣਾਈਏ। ਆਓ ਪਾਣੀ ਪੰਜਾਬ
ਰਾਮ ਰਾਮ ਜੀ। ਅੱਜ ਜ਼ਰੂਰਤ ਦੇ ਅਨੁਸਾਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿੱਦਾਂ ਆਪਣੇ ਘਰਾਂ ਦੇ ਵਿੱਚ ਕੋਈ ਵੀ ਖੁਸ਼ੀ ਦਾ ਜਾਂ ਕੋਈ ਇੱਦਾਂ ਦਾ ਤਿਉਹਾਰ ਆ, ਕੋਈ ਵੀ ਫੰਕਸ਼ਨ ਆ, ਉਹਦੇ ਵਿੱਚ ਸਾਨੂੰ ਜਿੱਦਾਂ ਅਸੀਂ ਘਰਾਂ ਦੇ ਵਿੱਚ ਕਿਸੇ ਨੂੰ ਖਾਣਾ ਖਿਲਾਉਂਦੇ ਹਾਂ, ਕੱਪੜੇ ਦਿੰਦੇ ਹਾਂ ਜਾਂ ਪੈਸੇ ਦਿੰਦੇ ਹਾਂ, ਇਹ ਵੀ ਜ਼ਰੂਰੀ ਹੈ, ਚਲੋ ਸੇਵਾ ਆ। ਪਰ ਸਭ ਤੋਂ ਵੱਡੀ ਸੇਵਾ ਅੱਜ ਦੀ ਇਹ ਆ ਕਿ ਸਾਡੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਖਾਸ ਕਰਕੇ ਨਾ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਸਤਰ ਦੇ ਨਾਲ ਪਾਣੀ ਥੱਲੇ ਚਲੇ ਗਿਆ, ਵਾਤਾਵਰਨ ਖਰਾਬ ਹੋ ਰਿਹਾ, ਦਰਖਤਾਂ ਦੀ ਬਹੁਤ ਕਟਾਈ ਹੋ ਗਈ ਆ, ਜਲ ਗਏ, ਸੜ ਗਏ ਦਰਖਤ। ਔਰ ਉਹਨਾਂ ਦੇ ਲਈ ਸਾਨੂੰ ਭਰਪਾਈ ਕਰਨ ਦੇ ਲਈ ਸਾਨੂੰ ਹਰ ਫੰਕਸ਼ਨ ਦੇ ਉੱਤੇ, ਹਰ ਖੁਸ਼ੀ ਦੇ ਉੱਤੇ ਸਾਨੂੰ ਇੱਕ ਨਾ ਦੋ ਦਰਖਤ ਜ਼ਰੂਰ ਲਾਉਣੇ ਚਾਹੀਦੇ ਆ, ਤਾਂ ਜੋ ਸਾਡਾ ਵਾਤਾਵਰਨ ਸਾਫ਼ ਹੋ ਸਕੇ। ਅਤੇ ਇਹਦੇ ਨਾਲ ਹੀ ਅੱਜ ਦਾ ਜੋ ਪ੍ਰੋਗਰਾਮ ਆ, ਸ਼੍ਰੀ ਪੰਕਜ ਕਪੂਰ ਜੀ, ਜੋ ਕਿ ਨਵਾਂ ਸ਼ਹਿਰ ਦੇ ਇਹਨਾਂ ਦਾ ਇਲੈਕਟ੍ਰੋਨਿਕ ਦਾ ਕੰਮ ਆ, ਅਤੇ ਉਹਨਾਂ ਦੀ ਬੇਟੀ ਦਾ ਅੱਜ ਜਨਮ ਦਿਨ ਹੈ ਜੋ ਕਿ ਕੈਨੇਡਾ ਵਿੱਚ ਹੈ, ਪਰ ਉਹਨਾਂ ਨੇ ਕਿਹਾ ਕਿ ਅਸੀਂ ਇਸ ਜਨਮ ਦਿਨ ਦੇ ਉੱਤੇ ਆਪਾਂ ਦਰਖਤ ਲਾਵਾਂਗੇ ਤਾਂ ਜੋ ਵਾਤਾਵਰਨ ਸਾਫ਼ ਹੋ ਸਕੇ, ਪਾਣੀ ਦਾ ਸਤਰ ਵੱਧ ਸਕੇ। ਅਤੇ ਸਾਰੇ ਪਿੰਡ ਨੇ ਹੀ, ਸਾਡੇ ਸਰਪੰਚ ਸਾਹਿਬ, ਪੰਚ ਅਤੇ ਹੋਰ ਵੀ ਸਾਰੇ ਭੈਣ ਭਰਾ ਸਾਰੇ ਇਕੱਠੇ ਹੋ ਕੇ ਅੱਜ ਆਏ ਆ। ਅਤੇ ਇਹ ਇੱਕ ਜਾਗਰਤੀ ਹੈ, ਇੱਕ ਅਭਿਆਨ ਆ ਕਿ ਅਸੀਂ ਸਾਰੇ ਜਿੰਨੇ ਦੇਖੋ, ਇਕੱਠੇ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਕੋਈ ਇਕੱਠ ਦਿਖਾਇਆ ਆ। ਇਕੱਠ ਦਾ ਮਤਲਬ ਕਿ ਜਾਗਰਤੀ ਆਵੇ, ਸਾਰੇ ਜਾਗਰਤ ਹੋਣ ਤਾਂ ਸਾਰੇ ਦਰਖਤ ਲੱਗਣ, ਤਾਂ ਜੋ ਸਾਡਾ ਵਾਤਾਵਰਨ ਵਧੀਆ ਹੋ ਸਕੇ, ਤਾਂ ਸਾਡੀ ਧਰਤੀ ਜਿਹੜੀ ਆ ਉਹ ਖੁਸ਼ਹਾਲ ਔਰ ਹਰੀ ਭਰੀ ਹੋ ਸਕੇ। ਧੰਨਵਾਦ।
ਹਾਂਜੀ ਅੰਕੁਸ਼ ਜੀ, ਕਿਸ ਤਰ੍ਹਾਂ ਦੇ ਬੂਟੇ ਲਗਾ ਰਹੇ ਅੱਜ ਆਪਾਂ ਇੱਥੇ ਸਾਰੇ?
ਅੱਜ ਮਹਿੰਦੀਪੁਰ ਦੇ ਵਿੱਚ ਅਸੀਂ ਸਾਰੇ ਫਲਾਂ ਵਾਲੇ ਬੂਟੇ ਤੇ ਛਾਂ ਵਾਲੇ ਬੂਟੇ ਲਗਾ ਰਹੇ ਹਾਂ, ਜਿਹਦੇ ਵਿੱਚ ਸੰਤਰੇ ਦੇ ਬੂਟੇ, ਨਿੰਬੂ, ਅੰਬ, ਜਾਮਣ, ਇਸ ਤੋਂ ਇਲਾਵਾ ਸੁਖਚੈਨ, ਹਾਰ ਸ਼ਿੰਗਾਰ, ਅਤੇ ਇਹਦੇ ਨਾਲ ਜਰਕੰਡੇ ਦੇ ਬੂਟੇ ਇੱਥੇ ਲਗਾਏ ਜਾ ਰਹੇ ਹਨ, ਆਂਵਲਾ।
ਹਾਂ। ਆਂਵਲਾ। ਠੀਕ ਹੈ। ਹਾਂਜੀ ਪੰਕਜ ਜੀ, ਤੁਸੀਂ ਵੀ ਦਿਓ ਸੰਦੇਸ਼ ਆਪਣਾ ਸਭ ਨੂੰ। ਤੁਸੀਂ ਐਡਾ ਵੱਡਾ ਉਪਰਾਲਾ ਕੀਤਾ ਅੱਜ।
ਨਹੀਂ, ਮੈਂ ਤਾਂ ਮੈਂ ਜ਼ਿਆਦਾ।
ਪੰਕਜ ਜੀ ਬਾਰੇ ਮੈਂ ਦੱਸ ਦੇਵਾਂ ਦੋਸਤੋ, ਇਹ ਹਰ ਕਾਫੀ ਲੰਬੇ ਸਮੇਂ ਤੋਂ, ਪਿਛਲੇ ਲਗਭਗ ਜਦ ਦੀ ਇਹਨਾਂ ਦੀ ਬੇਟੀ ਬਾਹਰ ਵੀ ਗਈ ਹੈ ਔਰ ਉਸ ਤੋਂ ਪਹਿਲਾਂ ਵੀ ਆਪਣੀ ਸ਼ਾਪ ਦੇ ਉੱਤੇ ਜਿਹੜਾ ਹੈ ਪਲਾਂਟਸ ਡਿਸਟਰੀਬਿਊਟ ਕਰਦੇ ਨੇ ਬੇਟੀ ਦੇ ਜਨਮ ਦਿਨ ਦੇ ਉੱਪਰ। ਹਰ ਕਸਟਮਰ ਨੂੰ ਇੱਕ ਪਲਾਂਟ ਵੀ ਦਿੰਦੇ ਨੇ। ਸੋ ਇਹ ਛੋਟੀ ਛੋਟੀ ਅਵੇਅਰਨੈਸ ਡਰਾਈਵਸ ਦੇ ਨਾਲ ਪਰਿਆਵਰਨ ਸੰਰਕਸ਼ਣ ਹੀ ਸੰਭਵ ਹੈ। ਤੋ ਸਾ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਔਰ ਕਦਮ ਪੱਟਣੇ ਚਾਹੀਦੇ ਹਨ। ਮੈਂ ਹੁਣ ਸਰਪੰਚ ਸਾਹਿਬ ਨੂੰ ਵੀ ਕਹੂੰਗਾ, ਸਰਪੰਚ ਸਾਹਿਬ ਤੁਸੀਂ ਵੀ ਆਪਣਾ ਸੁਨੇਹਾ ਜਿਹੜਾ ਹੈ ਉਹ ਹਾਂਜੀ
ਧੰਨਵਾਦ।
ਦੇ ਦਿਓ ਜੀ। ਹਾਂਜੀ ਓਂਕਾਰ ਜੀ।
ਬਹੁਤ ਹੀ ਸਤਿਕਾਰਯੋਗ ਸਾਰੇ ਭੈਣ ਭਰਾ, ਖਾਸ ਕਰਕੇ ਅੱਜ ਜਿਹੜੀ ਬੇਟੀ ਕੈਨੇਡਾ 'ਚ ਬੈਠੀ ਹੈ ਉਹਦਾ ਜਨਮ ਦਿਨ ਆ। ਬਹੁਤ ਵੱਡਾ ਉਪਰਾਲਾ ਹੈ। ਜਿਵੇਂ ਹੁਣੇ ਸਤਨਾਮ ਜੀ ਨੇ ਦੱਸਿਆ ਕਿ ਸਾਡੀ ਧਰਤੀ ਜਿਹੜੀ ਹੈ ਉਹ ਦਿਨੋਂ ਦਿਨ ਪਾਣੀ ਵੀ ਥੱਲੇ ਜਾ ਰਿਹਾ ਤੇ ਹਰਿਆਲੀ ਵੀ ਗਾਇਬ ਹੋ ਰਹੀ ਹੈ। ਇਸ ਮਿਸ਼ਨ ਨੂੰ ਲੈ ਕੇ ਵੀਰਾਂ ਵੱਲੋਂ ਰਲ ਕੇ ਪਿੰਡ ਮਹਿੰਦੀਪੁਰ ਵਿੱਚ ਨਵਾਂ ਸ਼ਹਿਰ ਵਿਖੇ ਇਹ ਉਪਰਾਲਾ ਕੀਤਾ ਜਾ ਰਿਹਾ, ਜਿਸ ਵਿੱਚ ਫਲਦਾਰ ਬੂਟੇ ਲਗਾਏ ਜਾ ਰਹੇ ਆ। ਨਾਲ ਪੰਚਾਇਤ ਮੈਂਬਰ ਨੇ ਅਤੇ ਹੋਰ ਮੋਹਤਬਾਰ ਸ਼ਖਸੀਅਤਾਂ, ਭੈਣਾਂ ਭਰਾ ਨਵਾਂ ਸ਼ਹਿਰ ਤੋਂ ਵੀ ਆਏ ਆ। ਤੇ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਆਉਣ ਵਾਲੇ ਸਮੇਂ ਲਈ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਾਡਾ ਜਿਹੜਾ ਫਿਊਚਰ ਹੈ, ਸਾਡੇ ਆਉਣ ਵਾਲੇ ਬੱਚੇ ਹਨ, ਭਵਿੱਖ ਹੈ, ਉਹਨਾਂ ਨੂੰ ਬਚਾਇਆ ਜਾ ਸਕੇ। ਹੁਣੇ ਸਰਪੰਚ ਸਾਹਿਬ ਨੇ ਦੱਸਿਆ ਕਿ ਪਿੰਡ ਮਹਿੰਦੀਪੁਰ ਵਿੱਚ ਵੀ ਇਹਨਾਂ ਨੇ ਆਪਣੇ ਘਰੇ ਜਿਹੜੀ ਮੋਟਰ ਲਵਾਈ ਆ ਸਮਰਸੀਬਲ, ਉਹਦਾ ਵੀਹ ਫੁੱਟ ਪਾਈਪ ਨਵਾਂ ਪਾਇਆ ਕਿਉਂਕਿ ਪਾਣੀ ਬਹੁਤ ਥੱਲੇ ਚਲੇ ਗਿਆ। ਹੋਰ ਵੀ ਬਹੁਤ ਘਰਾਂ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਕਿ ਜਿਹੜੇ ਪਾਣੀ ਕਾਫੀ ਨੀਚੇ ਗਿਆ, ਲੋਕ ਪਾਈਪ ਰੋਜ਼ ਇੱਕ ਨਾ ਇੱਕ ਦਿਨ ਟੈਂਕੀ ਖੁੱਲ੍ਹੀ ਹੁੰਦੀ। ਸੋ ਇਸ ਚੀਜ਼ ਨੂੰ ਬਚਾਉਣ ਲਈ ਇਹ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਸਾਰੀ ਸੰਸਾਰ ਨੂੰ, ਸਾਰੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਉਪਰਾਲੇ ਤੁਸੀਂ ਵੀ ਕਰੋ ਤਾਂ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ, thank you.
Thank you sir, thank you. So ਦੋਸਤੋ, ਹਰਿਆਵਲ ਪੰਜਾਬ ਦਾ ਜਿਹੜਾ ਸੁਨੇਹਾ ਹੈ ਇਹੀ ਹੈ, ਹਰ ਮਨੁੱਖ ਲਾਵੇ ਤੇ ਸਾਂਭੇ ਇੱਕ ਰੁੱਖ। ਤੋ ਸਾਰੀ ਸੰਗਤ ਨੂੰ ਹੈ ਅਪੀਲ ਕਿ ਆਓ ਆਪਣੇ ਹੱਥਾਂ ਨਾਲ ਇੱਕ ਇੱਕ ਰੁੱਖ ਲਗਾਓ।
ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਣਾਈਏ। ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਚਾਈਏ। ਇਸ ਤੋਂ ਪਹਿਲਾਂ ਪੈਣ ਮੁਸ਼ਕਿਲਾਂ, ਸਭ ਨੂੰ ਇਹ ਸੰਦੇਸ਼ ਪਹੁੰਚਾਈਏ। ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਣਾਈਏ।
ਇੱਕ ਇੱਕ ਬੂੰਦ ਦੀ ਕੀਮਤ ਜਾਣੋ, ਇਸ ਪਾਣੀ ਦੀ ਕਦਰ ਪਛਾਣੋ। ਇੱਕ ਇੱਕ ਬੂੰਦ ਦੀ ਕੀਮਤ ਜਾਣੋ, ਇਸ ਪਾਣੀ ਦੀ ਕਦਰ ਪਛਾਣੋ। ਮਿਲ ਕਰੀਏ ਪਰਬਾਤ ਫੇਰੀਆਂ, ਵਗਦੀਆਂ ਟੂਟੀਆਂ ਬੰਦ ਕਰਾਈਏ। ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਣਾਈਏ। ਆਓ ਪਾਣੀ ਪੰਜਾਬ ਬਚਾਈਏ। ਖੇਤਾਂ ਦੀ ਉਪਜਾਊ ਸ਼ਕਤੀ, ਫਸਲੀ ਚੱਕਰ ਲਿਆਊ ਸ਼ਕਤੀ। ਝੋਨਾ, ਮੱਕੀ, ਕਣਕ, ਦਾਲ ਸਭ ਵਾਰੋ ਵਾਰੀ ਅਸੀਂ ਉਗਾਈਏ। ਆਓ ਪਾਣੀ ਪੰਜਾਬ ਬਚਾਈਏ, ਆਓ ਪਾਣੀ ਪੰਜਾਬ ਬਚਾਈਏ। ਖੇਤਾਂ ਦੀ ਉਪਜਾਊ ਸ਼ਕਤੀ, ਫਸਲੀ ਚੱਕਰ ਲਿਆਊ ਸ਼ਕਤੀ। ਖੇਤਾਂ ਦੀ ਉਪਜਾਊ ਸ਼ਕਤੀ, ਫਸਲੀ ਚੱਕਰ ਲਿਆਊ ਸ਼ਕਤੀ। ਝੋਨਾ, ਮੱਕੀ, ਕਣਕ, ਦਾਲ ਸਭ ਵਾਰੋ ਵਾਰੀ ਅਸੀਂ ਉਗਾਈਏ। ਆਓ ਪਾਣੀ ਪੰਜਾਬ ਬਚਾਈਏ, ਸੂਬਾ ਮੁੜ ਖੁਸ਼ਹਾਲ ਬਣਾਈਏ।
गर्मी की तपती दोपहर में
गर्मी की तपती दोपहर में
पेड़ सदा देते हैं छाया,
पेड़ सदा देते हैं छाया,
सुमन सुगंध सदा देते हैं,
सुमन सुगंध सदा देते हैं।
हम सबको फूलों की माला,
हम सबको फूलों की माला,
त्यागी तरुओं के जीवन से,
त्यागी तरुओं के जीवन से।
हम पर हित कुछ करना सीखें,
हम पर हित कुछ करना सीखें।
देश हमें देता
ता है सब कुछ भी तो कुछ देना सीखें।
हम भी भारत माता की
जय।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਪਿੰਡ ਮਹਿੰਦੀਪੁਰ ਵਿੱਚ ਉੱਨੀ ਜੁਲਾਈ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ, ਮਾਲਕ ਦੀ ਕਿਰਪਾ ਸਦਕਾ ਜੋ ਲੋੜ ਹੈ ਇਸ ਵੇਲੇ ਸਮਾਜ ਨੂੰ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵਿਚਕਾਰ Manoj Kanda ਜੀ ਆਪਣੀ ਪੂਰੀ ਟੀਮ ਲੈ ਕੇ ਪਿੰਡ ਮਹਿੰਦੀਪੁਰ ਵਿਖੇ ਪਹੁੰਚੇ ਆ, ਜਿਸ ਵਿੱਚ ਅੱਜ ਸਮੂਹ ਚ ਸਮੂਹ ਪੰਚਾਇਤ ਮੈਂਬਰਾਂ, ਪਿੰਡ ਦੇ ਮੋਹਤਬਰ ਸ਼ਖਸੀਅਤਾਂ, ਭੈਣਾਂ ਵੀਰ ਬਲਜੀਤ ਵੀਰ ਜੀ ਦੇ ਪਲਾਟ ਵਿੱਚ ਜਿਹੜੇ ਫਲਦਾਰ ਬੂਟੇ ਉਹ ਲਗਾਏ ਗਏ ਆ। ਹੋਰ ਵੀ ਬੂਟੇ ਬਹੁਤ ਸਾਰੇ ਲਗਾਏ ਗਏ ਆ, ਲਗਭਗ ਪੱਚੀ ਤੀਹ ਦੇ ਕਰੀਬ ਇਹ ਬੂਟੇ ਲਗਾਏ ਗਏ ਆ, ਕਿਉਂਕਿ ਇਹ ਸਮੇਂ ਦੀ ਲੋੜ ਆ। ਸਮੇਂ ਦੀ ਲੋੜ ਨੂੰ ਜਿਹੜਾ ਇਨਸਾਨ ਸਮਝਦਾ, ਮੈਂ ਤਾਂ ਉਹਨੂੰ ਸ਼ਹੀਦ ਕਹੂੰਗਾ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਹੁੰਦਾ। ਅਸੀਂ ਤਾਂ ਆਪਣਾ ਜੀਵਨ ਜੀ ਲਿਆ, ਪਰ ਜਿਨ੍ਹਾਂ ਨੇ ਹਲੇ ਆਪਣੇ ਜੀਵਨ ਜੀਣੇ ਹੈ, ਨੌਜਵਾਨ ਸਾਥੀ ਹੈ, ਬੱਚੇ ਆ ਛੋਟੇ ਛੋਟੇ, ਆਪਾਂ ਨੂੰ ਪਤਾ ਕਿ ਪੰਜਾਬ ਦਾ ਪਾਣੀ ਜਿਹੜਾ ਬਹੁਤ ਨੀਵਾਂ ਹੋ ਰਿਹਾ। ਸਾਡੇ ਪਿੰਡ ਵਿੱਚ ਹੀ ਲਗਭਗ ਪੰਦਰਾਂ ਵੀਹ ਜਿਹੜੇ ਸਮਰਸੀਬਲ ਬੋਰ ਲੋਕਾਂ ਨੇ ਕਰਵਾਏ, ਉਹਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਈਪ ਹੋਰ ਪਾਏ ਆ। ਪਾਣੀ ਦਾ ਬਹੁਤ ਜਿਹੜਾ ਸਤਰ ਉਹ ਨੀਵਾਂ ਹੋ ਗਿਆ। ਉਹਦੇ ਨਾਲ ਨਾਲ ਹਰਿਆਲੀ ਵੀ ਬੜੀ ਜ਼ਰੂਰੀ ਆ, ਕਿਉਂਕਿ ਅਗਰ ਦਰਖਤ ਨਹੀਂ ਹੋਣਗੇ ਤਾਂ ਜਿਹੜਾ ਜੀਵਨ ਬੜਾ ਔਖਾ ਹੋ ਜਾਣਾ। ਸੋ ਇਸ ਮਿਸ਼ਨ ਨੂੰ ਲੈ ਕੇ Manoj Kanda ਜੀ, ਇਹਨਾਂ ਦੀ ਪੂਰੀ ਟੀਮ, ਬੇਸ਼ੱਕ ਇਹ ਬਹਾਨਾ ਹੈ ਕਿ ਕਿਸੇ ਬੱਚੀ ਦਾ ਜਨਮ ਦਿਨ ਹੈ, ਉਹ ਕੈਨੇਡਾ ਬੈਠੀ ਹੈ, ਲੇਕਿਨ ਇਹ ਬਹੁਤ ਵੱਡਾ ਉਪਰਾਲਾ ਪੰਜਾਬ ਲਈ ਕੀਤਾ ਜਾ ਰਿਹਾ। ਸੋ ਮੈਂ ਸਾਰੀ ਸੰਗਤ ਨੂੰ ਵੀ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੈ ਸਾਰੇ ਪਿੰਡ ਪਿੰਡ ਹੋਣੇ ਚਾਹੀਦੇ, ਹਰ ਘਰ ਇੱਕ ਬੂਟਾ ਹੋਣਾ ਚਾਹੀਦਾ। ਜਿਨ੍ਹਾਂ ਕੋਲ ਖਾਲੀ ਪਲਾਟ ਆ, ਉਹ ਆਪਣੇ ਪਲਾਟਾਂ ਵਿੱਚ ਬੂਟੇ ਲਗਾਓ ਤਾਂ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ ਔਰ ਆਉਣ ਵਾਲੇ ਸਮੇਂ ਨੂੰ ਵੀ ਆਪਾਂ ਖੁਸ਼ਹਾਲੀ ਦੇ ਨਾਲ ਜੀ ਸਕੀਏ। ਬਹੁਤ ਬਹੁਤ ਕੰਡਾ ਸਾਹਿਬ ਤੁਹਾਡਾ ਧੰਨਵਾਦ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ। Thank you ਜੀ।
ਹਰਿਆਵਲ ਪੰਜਾਬ ਵੱਲੋਂ ਅੱਜ ਪਿੰਡ ਮਹਿੰਦੀਪੁਰ ਦੀ ਸਮੂਹ ਪੰਚਾਇਤ, ਬਲਜੀਤ ਜੀ ਦਾ, ਓਂਕਾਰ ਜੀ ਦਾ, ਸਤਨਾਮ ਜੀ ਦਾ ਔਰ ਨਵਾਂ ਸ਼ਹਿਰ ਦੀ ਨਗਰ ਦੀ ਟੋਲੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਲਿਆ ਹਰਿਆਵਲ ਲਹਿਰ ਨੂੰ ਹੋਰ ਅੱਗੇ ਵਧਾਇਆ ਔਰ ਸਾਡੇ ਫ- ਫਲਦਾਰ ਔਰ ਸਾਡੇ ਜਿਹੜੇ ਵਿਰਾਸਤੀ ਰੁੱਖ ਆ ਉਹਨਾਂ ਨੂੰ ਅੱਜ ਪਿੰਡ 'ਚ ਲਗਵਾਇਆ ਹੈ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਇਸ ਪਿੰਡ ਤੋਂ ਸੇਧ ਲੈਂਦੇ ਹੋਏ ਬਾਕੀ ਸਾਰੇ ਜਾਣੇ ਵੀ ਇਸੇ ਤਰ੍ਹਾਂ ਜਿਹੜੀਆਂ ਕਿਸੇ ਦੀ ਖਾਲੀ ਜ਼ਮੀਨ ਪਈ ਹੈ ਜਾਂ ਕੋਈ ਨਹਿਰ ਦੇ ਆਲੇ ਦੁਆਲੇ ਜਾਂ ਪਿੰਡ ਦੇ ਵਿੱਚ ਕੋਈ ਸ਼ਾਮਲਾਟ ਜ਼ਮੀਨ ਹੈ, ਉਸ 'ਤੇ ਵੱਧ ਤੋਂ ਵੱਧ ਰੁੱਖ ਲਾਉਣ, ਕਿਉਂਕਿ ਆਲਰੇਡੀ ਅਸੀਂ ਓਂਕਾਰ ਜੀ ਨੇ ਦੱਸੇ ਦਿੱਤਾ ਆਪਣੀ ਵੀਡੀਓ 'ਚ ਕਿ ਕਿਸ ਦੌਰ 'ਚੋਂ ਆਪਾਂ ਸਾਰੇ ਗੁਜ਼ਰ ਰਹੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੱਜ ਦੇ ਇਸ ਨੇਕ ਉਪਰਾਲੇ ਵਾਸਤੇ।